ਵਿਆਹ ਤੋਂ ਪਹਿਲਾਂ ਹੀ ਵਿਆਹੁਣ ਆਏ ਮੁੰਡੇ ਦੇ ਭਰਾ ਨਾਲ ਲੜ ਪਈ ਵਿਆਹ ਵਾਲੀ ਕੁੜੀ, ਵਿਆਹ ਦਾ ਬਣਾ ਦਿੱਤਾ ਸ਼ਰੇਆਮ ਤਮਾਸ਼ਾ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਛੋਟੀਆਂ-ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਹੁਣ ਇੱਕ ਵੱਖਰੀ ਹੀ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਕਿੰਨੇ ਗੁੱਸੇ ਵਿੱਚ ਵਿਆਹੁਣ ਆਏ ਮੁੰਡੇ ਦੇ ਭਰਾ ਨਾਲ ਲੜ ਰਹੀ ਏ ਅਤੇ ਉਸ ਨੂੰ ਸਾਰਿਆਂ ਦੇ ਸਾਹਮਣੇ ਗਾਲਾਂ ਕੱਢ ਰਹੀ ਏ ਅਤੇ ਵਰਮਾਲਾ ਦਾ ਸ਼ਗਨ ਕਰਨ ਵੇਲੇ ਵੀ ਹਾਰ ਭਗਾ ਕੇ ਮੁੰਡੇ ਦੇ ਗਲ ਵਿੱਚ ਮਾਰਦੀ ਏ ਅਤੇ ਜਦੋਂ ਮੁੰਡਾ ਕੁੜੀ ਦੇ ਗਲ ਵਿੱਚ ਵਰਮਾਲਾ ਪਾਉਣ ਲੱਗਦਾ ਹੈ ਤਾਂ ਆਪ ਹੀ ਮੁੰਡੇ ਤੋਂ ਵਰਮਾਲਾ ਫੜ ਕੇ ਆਪਣੇ ਗਲ ਵਿੱਚ ਪਾ ਲੈਂਦੀ ਏ, ਜਿਸ ਨੂੰ ਦੇਖ ਕੇ ਥੱਲੇ ਖੜੇ ਵਿਆਹ ਵਾਲੇ ਮੁੰਡੇ ਦੇ ਦੋਸਤ ਕਹਿਣ ਲੱਗਦੇ ਨੇ ਕਿ ਇਹ ਦਊ ਤੈਨੂੰ ਨਾਨ ਬਣਾ ਕੇ। ਮੁੰਡੇ ਦੇ ਮਾਪਿਓ ਵੀ ਕਹਿੰਦੇ ਨੇ ਕਿ ਇਸ ਵਿੱਚ ਤਾਂ ਗੁੱਸਾ ਹੀ ਬਹੁਤ ਏ, ਪਰ ਵਿਚੋਲਾ ਕਹਿੰਦਾ ਹੈ ਕਿ ਚਿੰਤਾ ਨਾ ਕਰੋ, ਕੁੜੀ ਘਬਰਾਈ ਹੋਈ ਏ ਪਰ ਸੁਭਾਅ ਦੀ ਬਹੁਤ ਸ਼ਾਂਤ ਏ ਅਤੇ ਵਿਚੋਲਾ ਜਲਦੀ ਜਲਦੀ ਵਿਆਹ ਨੂੰ ਸਿਰੇ ਚਾੜ ਦਿੰਦਾ ਏ। ਸੋ ਤੁਹਾਡੇ ਇਸ ਕੁੜੀ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।